ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਲਈ ਕਾਨੂੰਨੀ ਜਾਣਕਾਰੀਆਂ ਆਪਣੀ ਮਾਤ ਭਾਸ਼ਾ, ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਆਪਣੇ ਮੁਲਕ ਦੇ ਵਿੱਚ ਅੰਗਰੇਜ਼ਾਂ ਦੁਆਰਾ ਬਣਾਏ ਕਾਨੂੰਨ 2023 ਤੱਕ ਚੱਲਦੇ ਰਹੇ। 2023 ਦੇ ਵਿੱਚ ਜਾ ਕੇ ਭਾਰਤ ਸਰਕਾਰ ਨੇ ਐਕਟ ਦੇ ਵਿੱਚ ਤਬਦੀਲੀ ਕੀਤੀ ਹੈ। 1947 ਦੇ ਵਿੱਚ ਅੰਗਰੇਜ਼ ਆਪਣਾ ਮੁਲਕ ਛੱਡ ਕੇ ਚਲੇ ਗਏ, ਪਰ ਉਹਨਾਂ ਦੁਆਰਾ ਬਣਾਇਆ ਹੋਇਆ ਕਾਨੂੰਨ 2023 ਈਸਵੀ ਤੱਕ ਚੱਲਦਾ ਰਿਹਾ। 1860 ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਇੰਡੀਅਨ ਪੀਨਲ ਕੋਡ, ਜਿਸ ਨੂੰ ਸ਼ਾਰਟ ਫਾਰਮ ਦੇ ਵਿੱਚ IPC ਕਿਹਾ ਜਾਂਦਾ ਹੈ, ਬਣਾਇਆ ਸੀ, ਜੋ ਕਿ 163 ਸਾਲ ਲੰਮਾ ਸਮਾਂ ਭਾਰਤ ਦੇ ਵਿੱਚ ਲਾਗੂ ਰਿਹਾ। 2023 ਦੇ ਵਿੱਚ ਜਾ ਕੇ ਭਾਰਤ ਸਰਕਾਰ ਨੇ ਇਸ ਨੂੰ ਤਬਦੀਲ ਕੀਤਾ ਅਤੇ ਆਪਣਾ ਐਕਟ ਭਾਰਤੀ ਨਿਆਂ ਸੰਹਿਤਾ ਐਕਟ ਬਣਾ ਦਿੱਤਾ। ਇਹ ਐਕਟ ਬਣਨ ਦੇ ਨਾਲ ਸਜ਼ਾ ਦੀ ਪ੍ਰੋਵੀਜ਼ਨ ਜਾਂ ਜੁਰਮ ਦੀ ਪ੍ਰੋਵੀਜ਼ਨ 'ਚ ਕੋਈ ਖਾਸ ਤਬਦੀਲੀ ਨਹੀਂ ਹੋਈ, ਪਰ ਇੱਕ ਤਬਦੀਲੀ, ਮੇਜਰ ਤਬਦੀਲੀ ਇਹ ਹੋਈ ਹੈ ਕਿ ਜਿਹੜੀਆਂ ਧਾਰਾ ਆਮ ਹਰੇਕ ਵਿਅਕਤੀ ਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ ਸਨ, ਕਿਉਂਕਿ 163 ਸਾਲ ਥੋੜ੍ਹੇ ਨਹੀਂ ਹੁੰਦੇ। 163 ਸਾਲ ਆਪਣੇ ਮੁਲਕ ਦੇ ਵਿੱਚ IPC, Indian penal code ਲਾਗੂ ਰਿਹਾ। ਕੁਝ ਧਾਰਾਵਾਂ ਜਿਵੇਂ 420, 452, 302, 307, 751 ਵਗੈਰਾ ਕਈ ਧਾਰਾਵਾਂ ਅਜਿਹੀਆਂ ਸਨ ਜੋ ਕਿ ਜਿਵੇਂ 376 ਕਹਿ ਦਈਏ, ਧਾਰਾਵਾਂ ਵੱਡੀਆਂ ਛੋਟੀਆਂ, ਪਰੰਤੂ ਹਰ ਇੱਕ ਵਿਅਕਤੀ ਨੂੰ ਜ਼ਬਾਨੀ ਯਾਦ ਸਨ। ਉਹ ਧਾਰਾਵਾਂ ਹੁਣ ਨਵਾਂ ਐਕਟ ਬਣਨ ਦੇ ਨਾਲ ਤਬਦੀਲ ਹੋ ਗਈਆਂ। ਅੱਜ ਆਪਾਂ ਗੱਲ ਕਰਾਂਗੇ 420 ਧਾਰਾ ਦੀ। ਕਿਸੇ ਨਾਲ ਧੋਖਾਧੜੀ ਕਰਨ 'ਤੇ 420 IPC ਲੱਗਦੀ ਸੀ, ਜਿਹੜੀ ਕਿ ਹੁਣ ਬਦਲ ਕੇ 318(4 BNS ਹੋ ਗਈ ਹੈ। ਕਈ ਵਾਰ ਕੋਈ ਵਿਅਕਤੀ ਕਿਸੇ ਵਿਅਕਤੀ ਨਾਲ ਕੋਈ ਜਾਅਲੀ ਦਸਤਾਵੇਜ਼, ਕੋਈ ਜਾਅਲੀ ਕਾਗਜ਼ਾਤ ਤਿਆਰ ਕਰਕੇ ਕੋਈ ਧੋਖਾ ਧੜੀ ਕਰਦਾ ਸੀ, ਤਾਂ ਅਜਿਹੇ ਦੇ ਵਿੱਚ 420 ਦੇ ਨਾਲ 467, 68, 71 ਧਾਰਾ ਵੀ ਲੱਗਦੀ ਸੀ, ਜੋ ਕਿ ਹੁਣ ਇਹ ਧਾਰਾਵਾਂ ਦੇ ਵਿੱਚ ਵੀ ਬਦਲਾਅ ਹੋ ਗਿਆ ਹੈ। 467 ਧਾਰਾ 338 ਬਣ ਗਈ ਹੈ, 468 336(3) BNS ਬਣ ਗਈ ਹੈ ਤੇ 471 340(2) BNS ਬਣ ਗਈ ਹੈ। ਜਿਵੇਂ ਕਿ ਆਪਾਂ ਪਹਿਲਾਂ ਦੇਖਦੇ ਸੀ FIR 'ਚ 420 ਧਾਰਾ ਲੱਗੀ ਹੈ, ਅਤੇ ਜਦੋਂ ਕੋਈ ਧੋਖਾਧੜੀ ਅਜਿਹੀ ਸਾਹਮਣੇ ਆਉਂਦੀ ਸੀ ਜਿਸ ਦੇ ਵਿੱਚ ਕੋਈ ਜਾਅਲੀ ਦਸਤਾਵੇਜ਼ ਜਾਂ ਝੂਠੇ ਦਸਤਾਵੇਜ਼ ਤਿਆਰ ਕਰਕੇ ਕੋਈ ਪ੍ਰਾਪਰਟੀ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਧੋਖਾਧੜੀ ਹੋ ਜਾਂਦੀ ਸੀ, ਤਾਂ ਉੱਥੇ 467, 68, 71, 420 ਧਾਰਾ ਦੇ ਨਾਲ ਲੱਗ ਜਾਂਦੀ ਸੀ, ਜੋ ਕਿ ਹੁਣ ਬਦਲ ਕੇ, ਜਿਵੇਂ ਪਹਿਲਾਂ ਆਪਾਂ FIR ਪੜ੍ਹਦੇ ਸੀ ਅੰਡਰ ਸੈਕਸ਼ਨ 420, 67, 68, 71, 467, 68, 71 ਨੂੰ 67, 68, 71 ਹੀ ਪੜ੍ਹਿਆ ਜਾਂਦਾ ਸੀ। ਹੁਣ ਇਹ ਬਦਲ ਕੇ 420, 318 4 BNS, 467, 338 BNS, 468, 336 3 ਅਤੇ 471, 340 2 ਹੋ ਗਈ ਹੈ। ਜਿਵੇਂ ਆਪਾਂ ਅੱਗੇ ਪੜ੍ਹਦੇ ਸੀ 420, 67, 68, 71, ਤਾਂ ਹੁਣ ਪੜ੍ਹਾਂਗੇ 318 4 BNS, 338, 336 3 ਤੇ 340 2। ਇਹ ਧਾਰਾਵਾਂ ਹੌਲੀ ਹੌਲੀ ਯਾਦ ਹੋਣਗੀਆਂ, ਜਿਵੇਂ ਕਿ ਅੱਗੇ ਆਪਣੇ ਪਹਿਲਾਂ ਵਾਲੀਆਂ ਧਾਰਾਵਾਂ ਮੂੰਹ ਜ਼ੁਬਾਨੀ ਯਾਦ ਸਨ, ਉਹਨਾਂ ਦਾ ਹੁਣ ਬਦਲਾਅ ਇਸ ਤਰ੍ਹਾਂ ਹੋਇਆ ਕਿ ਜਿਵੇਂ ਨਵਾਂ ਨੰਬਰ ਕਈ ਵਾਰੀ ਆਪਾਂ ਲੈ ਲੈਂਦੇ ਹਾਂ ਤਾਂ ਉਹ ਯਾਦ ਕਰਨਾ ਵੀ ਛੇਤੀ ਛੇਤੀ ਔਖਾ ਹੋ ਜਾਂਦਾ ਹੈ। ਉਸੇ ਤਰ੍ਹਾਂ ਇਹ ਨੰਬਰਿੰਗ ਵੀ ਯਾਦ ਕਰਨ 'ਚ ਸਮਾਂ ਲੱਗੂਗਾ ਅਤੇ ਇਹ ਨੰਬਰਿੰਗ ਬਦਲ ਗਈ ਆ। ਆਪ ਜੀ ਨੂੰ ਇਸ ਦੀ ਜਾਣਕਾਰੀ ਜੇ ਵਧੀਆ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਜਿਨ੍ਹਾਂ ਵਿਅਕਤੀਆਂ ਦਾ ਕੋਰਟ ਕਚਹਿਰੀਆਂ ਥਾਣਿਆਂ 'ਚ ਵਾਹ ਪੈਂਦਾ ਤਾਂ ਉਹਨਾਂ ਨੂੰ ਇਹ ਧਾਰਾਵਾਂ ਬਾਰੇ ਜ਼ਰੂਰੀ ਜਾਣਕਾਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ।